ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਪੰਜਾਬ ਦੇ ਵਿੱਚ ਇਸ ਵੇਲੇ ਟੈਂਪਰੇਚਰ ਚਾਲੀ ਤੋਂ ਬਤਾਲੀ ਆ, ਪਰ ਤੁਸੀਂ ਕੁਦਰਤ ਦੇ ਰੰਗ ਦੇਖ ਲਓ। ਪੰਜਾਬ ਤੋਂ ਸਿਰਫ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਖੜੇ ਆ ਅਸੀਂ, ਤਾਂ ਇੱਥੇ ਧੁੰਦ ਦੇ ਨਾਲ ਮੀਂਹ ਵੀ ਪੈ ਰਿਹਾ ਆ। ਬਹੁਤ ਹੈਰਾਨੀ ਵਾਲੀ ਗੱਲ ਆ ਕਿ ਕੁਦਰਤ ਦੇ ਰੰਗ ਬਲਿਹਾਰੇ ਜਾਂਦੇ ਆ ਕਿ ਜਿੱਥੇ ਪੰਜਾਬ ਦੇ ਵਿੱਚ ਇੰਨੀ ਗਰਮੀ ਆ, ਚਾਲੀ ਬਤਾਲੀ ਟੈਂਪਰੇਚਰ ਆ, ਅੱਜ ਮੀਂਹ ਦੱਸਿਆ ਹੋਇਆ ਆ, ਕੱਲ ਵੀ ਮੀਂਹ ਦੱਸਿਆ ਹੋਇਆ ਆ, ਪਰ ਫਿਰ ਵੀ ਗਰਮੀ ਬਹੁਤ ਜ਼ਿਆਦਾ ਆ। ਅਸੀਂ ਸੋਲਨ ਤੋਂ ਤਕਰੀਬਨ ਵੀਹ ਕਿਲੋਮੀਟਰ ਪਿੱਛੇ ਖੜੇ ਆ। ਸੋਲਨ ਇੱਥੋਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ, ਪਰ ਤੁਸੀਂ ਦੇਖ ਲਓ ਚੰਡੀਗੜ੍ਹ ਸਿਰਫ ਇੱਥੋਂ ਬਤਾਲੀ ਤੋਂ ਤਰਤਾਲੀ ਕਿਲੋਮੀਟਰ ਰਹਿ ਜਾਂਦਾ ਆ। ਤੇ ਧੁੰਦ ਪਈ ਹੋਈ ਆ, ਨਾਲ ਬਾਰਿਸ਼ ਲੱਗੀ ਹੋਈ ਆ ਤੇ ਮੌਸਮ ਬਿਲਕੁਲ ਇਸ ਹਿਸਾਬ ਦਾ ਕਿ ਇੱਥੇ ਸੋਲਾਂ ਟੈਂਪਰੇਚਰ ਹੋ ਚੁੱਕਾ ਆ ਇਸ ਟਾਈਮ। ਜੇ ਅਸੀਂ ਸਵੇਰ ਦੇ ਸਾਢੇ ਸੱਤ ਅੱਠ ਵਜੇ ਆ, ਜੇ ਅਸੀਂ ਦੇਖੀਏ ਕਿ ਆਪਣੇ ਪੰਜਾਬ ਦਾ hoshiarpur district ਦਾ ਲਈਏ ਤਾਂ ਉੱਥੇ ਵੀ ਟੈਂਪਰੇਚਰ ਸਵੇਰ ਦੇ ਸੱਤ ਵਜੇ ਤੀਹ ਟੈਂਪਰੇਚਰ ਸੀਗਾ। ਪਰ ਕੁਦਰਤ ਦੀ ਜੋ ਮੌਜ ਵਾ, ਜੋ ਕੁਦਰਤ ਦਾ ਨਜ਼ਾਰਾ ਆ, ਉਹ ਇੱਕ ਦੇਖਣ ਨੂੰ ਮਿਲਦਾ ਆ, ਕਿਉਂਕਿ ਬਹੁਤ ਘੱਟ ਟਾਈਮ ਇਦਾਂ ਹੁੰਦਾ ਕਿ ਜਦੋਂ ਮੌਸਮ ਇਸ ਹਿਸਾਬ ਦਾ ਹੋ ਜਾਂਦਾ ਆ ਕਿ ਅਸੀਂ ਲੋਕ ਘੁੰਮਣ ਆਉਂਦੇ ਆ। ਸ਼ਿਮਲੇ ਵੱਲ ਲੋਕ ਬਹੁਤ ਜਾ ਰਹੇ ਆ ਘੁੰਮਣ ਇਸ ਟਾਈਮ, ਇਹ ਗੱਡੀਆਂ ਦਾ ਜਾਮ ਲੱਗ ਰਿਹਾ। ਸੋਲਨ ਤੋਂ ਸਾਨੂੰ ਇਹ ਵੀ ਖਬਰ ਮਿਲ ਰਹੀ ਆ ਕਿ ਅੱਗੇ ਜਾਮ ਲੱਗ ਗਿਆ, ਲੈਂਡ ਸਲਾਈਡਿੰਗ ਹੋ ਰਹੀ ਆ, ਕਿ ਬਾਰਿਸ਼ ਦੇ ਕਰਕੇ ਜਿਹੜੀਆਂ ਪਹਾੜੀਆਂ ਆ ਉਹ ਡਿੱਗ ਰਹੀਆਂ ਆ। ਤਾਂ ਉਹਦੇ ਕਰਕੇ ਵੀ ਦੇਖ ਲਓ ਸਾਨੂੰ ਠੰਡ ਲੱਗ ਰਹੀ ਆ, ਸਰੀਰ ਕੰਬ ਰਿਹਾ ਆ, ਫਿਰ ਵੀ ਇੱਕ ਇੱਕ ਵਧੀਆ ਮਾਹੌਲ ਵਾ, ਧੁੰਦ ਵਾ, ਬੱਦਲਾਂ ਦੇ ਵਿੱਚ ਬੱਦਲ ਥੱਲੇ ਆ ਰਹੇ ਆ। ਤਾਂ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਇਹ ਇੰਨੀ ਗਰਮੀ ਆ, ਪਰ ਕੁਦਰਤ ਦਾ ਇਹੋ ਜਿਹਾ ਮਾਹੌਲ ਆ। ਦੇਖੋ ਕਿੰਨਾ ਮੀਂਹ ਪਿਆ ਹੋਊਗਾ ਜਿਹੜਾ ਪਾਣੀ ਚੱਲਦਾ ਪਿਆ ਆ। ਤੇ ਬਾਰਿਸ਼ ਦੇ ਵਿੱਚ ਖੜੇ ਆ, ਬਹੁਤ ਵਧੀਆ ਆਨੰਦ ਆ ਰਿਹਾ। ਇੱਕ ਸ਼ਿਮਲੇ ਜਾ ਰਹੇ ਸੀਗੇ ਤਾਂ ਸੋਚਿਆ ਕਿ ਦਰਸ਼ਕਾਂ ਦੇ ਰੂਬਰੂ ਹੋਈਏ, ਗੱਲ ਦੱਸੀਏ ਕਿ ਤੁਹਾਡਾ ਘੁੰਮਣ ਦਾ ਸਹੀ ਟਾਈਮ ਹੈਗਾ। ਜੇ ਤੁਸੀਂ ਘੁੰਮਣਾ ਚਾਹੁੰਦੇ ਹੋ, ਸੋਲਨ ਆਉਣਾ ਚਾਹੁੰਦੇ ਹੋ, ਸ਼ਿਮਲੇ ਆਉਣਾ ਚਾਹੁੰਦੇ ਹੋ, ਤੇ ਬਿਲਕੁਲ ਸਹੀ ਵਕਤ ਵਾ, ਤੁਸੀਂ ਆ ਸਕਦੇ ਹੋ। ਪਰ ਇੱਕ ਇੱਥੇ ਇਹ ਵੀ ਆ ਕਿ ਤਕਰੀਬਨ ਲਗਾਤਾਰ ਇੱਕ ਹਫ਼ਤਾ ਇੱਥੇ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੋਈ ਆ ਕਿ ਇਸ ਟਾਈਮ ਇੱਥੇ ਡਰਾਈਵ ਨਾ ਕੀਤਾ ਜਾਵੇ, ਕਿਉਂਕਿ ਪਹਾੜ ਡਿੱਗਦੇ ਆ ਥੱਲੇ। ਇਹ ਪਹਾੜਾਂ ਦੀ ਸੁਰੱਖਿਆ ਵਾਸਤੇ ਇਹਨਾਂ ਨੇ ਜਾਲ ਵੀ ਲਗਾ ਦਿੱਤਾ, ਜਾਲ ਲਾ ਰਹੇ ਆ ਤਾਂ ਕਿ ਉਹ ਜਿਹੜੇ ਆਵਾਜਾਈ ਨੂੰ ਕੋਈ ਰੁਕਾਵਟ ਨਾ ਹੋਵੇ। ਥਾਂ ਥਾਂ ਜੇਸੀਬੀਆਂ ਖੜੀਆਂ ਆ, ਤੁਸੀਂ ਦੇਖ ਸਕਦੇ ਹੋ। ਇਹ ਜੇਸੀਬੀਆਂ ਤਾਂ ਲਾਈਆਂ ਆ ਕਿ ਇੱਥੋਂ ਜਦੋਂ ਪਹਾੜ ਲੈਂਡ ਸਲਾਈਡਿੰਗ ਹੁੰਦੀ ਆ ਤਾਂ ਪਹਾੜ ਡਿੱਗਦੇ ਆ। ਪਹਾੜ ਡਿੱਗਣ ਦੇ ਕਾਰਨ ਰਸਤਾ ਸਾਫ਼ ਕਰਨ ਵਾਸਤੇ ਇਹ ਚਾਰ ਚਾਰ ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਸਰਕਾਰ ਨੇ ਜੇਸੀਬੀਆਂ ਖੜੀਆਂ ਕੀਤੀਆਂ ਹੋਈਆਂ ਆ। ਬਹੁਤ ਸ਼ਲਾਘਾਯੋਗ ਕੰਮ ਆ ਕਿ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਅੱਜ ਕੱਲ੍ਹ ਆਪਣੀ ਫੋਰਸ ਨਵੀਂ ਆ ਤੇ ਹਿਮਾਚਲ ਦੇ ਵਿੱਚ ਵੀ ਜਿੱਦਾਂ ਮੌਸਮ ਖਰਾਬ ਹੋ ਰਿਹਾ ਤੇ ਨਾਲ ਨਾਲ ਇਹਨਾਂ ਨੇ ਆਪਣੀਆਂ ਜੇਸੀਬੀਆਂ ਲਾਈਆਂ ਹੋਈਆਂ ਆ।
ਵੀਡੀਓ ਤਾਂ ਸਿਰਫ ਬਣਾਉਣ ਦਾ ਮਕਸਦ ਇਹ ਆ ਕਿ ਲੋਕ ਇੱਧਰ ਘੁੰਮਣ ਆ ਰਹੇ ਆ। ਮੌਸਮ, ਅਸੀਂ ਅੱਧੀਆਂ ਬਾਹਾਂ ਦੀ ਕਮੀਜ਼ ਜ਼ਰੂਰ ਪਾਈ ਆ, ਲੋਕ ਕਮੈਂਟ ਜ਼ਰੂਰ ਕਰਨਗੇ ਬਾਈ ਜੀ, ਪਰ ਠੰਡ ਲੱਗਦੀ ਆ। ਰੀਜ਼ਨ ਕੀ ਆ ਕਿ ਇੱਧਰ ਮਾਹੌਲ ਮਾਹੌਲ ਬਹੁਤ ਸ਼ਾਂਤ ਵਾ। ਲੋਕ ਘੁੰਮਣ ਦੇ ਵਾਸਤੇ ਜਿਹੜੇ ਜਾਂਦੇ ਆ, ਉਹ ਸਟੇ ਕਰਕੇ ਜਾਂਦੇ ਆ ਸੋਲਨ। ਸੋਲਨ ਤਕਰੀਬਨ ਇੱਥੋਂ ਮੇਰੇ ਹਿਸਾਬ ਨਾਲ ਤੀਹ ਕਿਲੋਮੀਟਰ ਹੋਰ ਹੋਊਗਾ ਤੇ ਚੰਡੀਗੜ੍ਹ ਤੋਂ ਮੈਂ ਅਸੀਂ ਸੱਠ ਕਿਲੋਮੀਟਰ ਪਿੱਛੇ ਖੜੇ ਆ। ਚੰਡੀਗੜ੍ਹ ਤੁਸੀਂ ਦੇਖ ਲਓ ਕਿ ਚੰਡੀਗੜ੍ਹ ਇਸ ਟਾਈਮ ਸਵੇਰੇ ਪਿਓਰ ਟੈਂਪਰੇਚਰ ਜਿਹੜਾ ਬੱਤੀ ਤੋਂ ਤੇਤੀ ਟੈਂਪਰੇਚਰ ਸੀਗਾ, ਪਰ ਇੱਥੇ ਕਿੰਨਾ ਫਰਕ ਪੈ ਗਿਆ ਮੌਸਮ ਦਾ ਕਿ ਮੌਸਮ ਬਿਲਕੁਲ ਸਾਫ਼ ਆ ਤੇ ਠੰਡ ਦਾ ਮਾਹੌਲ ਆ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਹੜੇ ਲੋਕ ਘੁੰਮਣ ਜਾ ਰਹੇ ਆ, ਉਹਨਾਂ ਵਾਸਤੇ ਇੱਕ ਬੇਨਤੀ ਆ ਕਿ ਤੁਸੀਂ ਘੁੰਮਣ ਜ਼ਰੂਰ ਜਾਓ, ਘੁੰਮ ਘੁੰਮ ਕੇ ਦੇਖੋ ਕਿ ਸੋਲਨ ਤੋਂ ਪਹਿਲਾਂ ਜਦੋਂ ਤੁਸੀਂ ਸੋਲਨ ਐਂਟਰ ਨਹੀਂ ਕਰਨਾ, ਸੋਲਨ ਤੋਂ ਤਕਰੀਬਨ ਦਸ ਕਿਲੋਮੀਟਰ ਦੇ ਤੋਂ ਪਹਿਲਾਂ ਇੱਕ ਸ਼ਹਿਰ। ਲੋ ਦੋਸਤੋ, ਅੱਗੇ ਆ ਗਿਆ ਸੀ ਥੋੜਾ ਜਿਹਾ ਹੋਰ। ਤੁਸੀਂ ਦੇਖ ਲਓ ਕਿ ਰਸ਼ ਫਿਰ ਥੋੜਾ ਥੋੜਾ ਘਟ ਰਿਹਾ, ਕਿਉਂਕਿ ਲੋਕਾਂ ਨੇ ਕਹਿੰਦੇ ਪਿੱਛੇ ਇੱਕ ਪਹਾੜ ਸੀ, ਉਹਦੇ 'ਚ ਥੋੜੀ ਜੀ ਪ੍ਰੋਬਲਮ ਆਈ ਆ, ਲੈਂਡਸਲਾਈਡਿੰਗ ਹੋਈ ਆ ਤੇ ਉਹਦੇ ਚੱਕਰ ਦੇ ਵਿੱਚ ਗੱਡੀਆਂ ਪਿੱਛੇ ਰੁਕ ਗਈਆਂ ਆ, ਤਾਂ ਕਰਕੇ ਜਿਹੜਾ ਜਾਮ ਲੱਗ ਗਿਆ ਆ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਕਾਫੀ ਖਰਾਬ। ਦੇਖੋ ਜੀ, ਆਹ ਦੇਖੋ ਇੱਦਾਂ ਪਹਾੜ ਜਿਹੜਾ ਇਹ ਕੱਲ ਦੀ ਇੱਥੇ ਵੀ ਰਾਤ ਸਾਰੀ ਰਾਤ ਕੰਮ ਚੱਲਿਆ, ਪੱਥਰ ਡਿੱਗੇ ਆ। ਇਹ ਕੱਲ ਰਾਤ ਦੀ ਮਤਲਬ ਰਾਤ ਦਾ ਤਸਵੀਰ ਸੀਗੀ ਕਹਿੰਦੇ, ਤੇ ਕਾਫੀ ਜਾਮ, ਘੱਟੋ ਘੱਟ ਡੇਢ ਦੋ ਘੰਟੇ ਦਾ ਜਾਮ ਸੀ ਜਿਹੜਾ ਇੱਥੋਂ ਨਿਕਲ ਕੇ ਨਿਕਲਿਆ, ਮੁੜ ਕੇ ਲੋਕ ਗਏ ਆ ਘਰਾਂ ਨੂੰ। ਹਾਂ, ਹੋਟਲ ਲੈ ਲਿਆ ਇੱਥੇ ਇਹਨਾਂ ਨੇ। ਤੁਸੀਂ ਦੇਖ ਲਓ ਦੋਸਤੋ, ਥੋੜਾ ਚਿਰ ਪਹਿਲਾਂ ਹੀ ਬਾਰਿਸ਼ ਹੋ ਕੇ ਹਟੀ ਆ, ਤਾਂ ਜੇਸੀਬੀ ਆਪਣਾ ਕੰਮ ਕਰਕੇ ਜਾ ਰਹੀ ਆ ਵਾਪਸ। ਪਹਿਲਾਂ ਕਾਫੀ ਜਾਮ ਸੀ ਇੱਥੇ, ਤਾਂ ਜਾਮ ਤੋਂ ਬਾਅਦ ਜੇਸੀਬੀ ਇੱਥੇ, ਮਤਲਬ ਹਿਮਾਚਲ ਸਰਕਾਰ ਦੀ ਇਹ ਬਹੁਤ ਖਾਸ ਗੱਲ ਆ ਕਿ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਇਹਨਾਂ ਨੇ ਆਪਣੀਆਂ ਜੇਸੀਬੀਆਂ ਇੱਕ ਦੋ ਇਦਾਂ ਖੜੀਆਂ ਕੀਤੀਆਂ ਹੋਈਆਂ ਹੈ ਕਿ ਜੇ ਕੋਈ ਵੀ ਮੌਸਮ ਦੇ ਮਤਲਬ ਰਿਕਾਰਡਿੰਗ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਜਦੇ ਹੀ ਦਸ ਪੰਦਰਾਂ ਮਿੰਟ ਦੇ ਵਿੱਚ ਆ ਕੇ ਤਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ। ਦੇਖ ਲਓ, ਥੋੜਾ ਜਿਹਾ ਮੌਸਮ ਖਰਾਬ ਹੋਇਆ ਤਾਂ ਕਿੱਦਾਂ ਪੱਥਰ ਹੀ ਪੱਥਰ ਡਿੱਗੇ ਹੋਏ ਆ ਪਹਾੜ ਤੋਂ। ਸੇਮ ਇੱਧਰ ਦੂਸਰੀ ਸੜਕ ਵੱਲ ਵੀ ਆਏ ਹੋਏ ਆ ਤੇ ਇਦਾਂ ਮੌਸਮ ਖਰਾਬ ਹੋ ਰਿਹਾ ਆ। ਸਾਡੀ ਬੇਨਤੀ ਬਾਰ-ਬਾਰ ਇਹੀ ਆ, ਰੱਬ ਦੇ ਰੰਗ ਜ਼ਰੂਰ ਹੈਗੇ ਆ ਕਿ ਦੇਖ ਲਓ ਕਿ ਇੱਕ ਪਾਸੇ ਜਿੱਦਾਂ ਪੰਜਾਬ ਦੇ ਵਿੱਚ ਚਾਲੀ ਤੋਂ ਬਤਾਲੀ ਟੈਂਪਰੇਚਰ ਦੀ ਗਰਮੀ ਆ ਤੇ ਉਸੇ ਸੇਮ ਦੂਸਰੇ ਪਿੰਡ ਦੇ ਵਿੱਚ ਲੋਕ ਕੋਟੀਆਂ ਪਾ ਕੇ ਘੁੰਮ ਰਹੇ ਆ। ਰੀਜ਼ਨ ਇਹ ਆ ਕਿ ਕੁਦਰਤ ਦੀ ਜਿਹੜੀ ਕਲਾ ਆ ਉਹ ਵੱਖਰੀ ਆ, ਤੇ ਤਾਂ ਕਰਕੇ ਹਿਮਾਚਲ ਦੇ ਵਿੱਚ ਮੌਸਮ ਬਹੁਤ ਵਧੀਆ ਆ, ਪਰ ਖਤਰਨਾਕ ਵੀ ਆ ਇਹ ਪਿੰਡਾਂ ਦੇ ਵਿੱਚ ਆਉਣਾ, ਇਹ ਸ਼ਹਿਰਾਂ 'ਚ ਜਾਣਾ, ਕਿਉਂਕਿ ਲੋਕ ਸਫ਼ਰ ਕਰਦੇ ਆ ਰਾਤ ਬਰਾਤੇ ਬੱਚਿਆਂ ਨੂੰ ਲੈ ਕੇ। ਸਾਡੀ ਇਹੀ ਬਾਰ-ਬਾਰ ਬੇਨਤੀ ਆ ਕਿ ਮੌਸਮ ਨੂੰ ਦੇਖ ਕੇ ਤੁਸੀਂ ਸਫ਼ਰ ਜ਼ਰੂਰ ਕਰਿਓ ਤਾਂ ਜੋ ਤੁਸੀਂ ਖੱਜਲ ਖਰਾਬੀ ਤੋਂ ਬਚ ਸਕੋ। ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ, ਮੌਸਮ ਸੁਹਾਣਾ ਜ਼ਰੂਰ ਆ, ਮੌਸਮ ਵਧੀਆ ਜ਼ਰੂਰ ਆ, ਪਰ ਮੌਸਮ ਦੇ ਨਾਲ ਨਾਲ ਦਿੱਕਤ ਵੀ ਬਹੁਤ ਜ਼ਿਆਦਾ ਆ, ਤੁਸੀਂ ਖੱਜਲ ਖਰਾਬ ਹੋ ਸਕਦੇ ਆ। ਮੌਸਮ ਇੱਕ ਵਾਰੀ ਫਿਰ ਬੱਦਲ, ਧੁੰਦ ਇੱਕ ਵਾਰ ਫਿਰ ਆਪਣੇ ਰੂਪ ਦੇ ਵਿੱਚ, ਲੋਕ ਆਪਣੇ ਕੰਮਾਂ ਕਾਰਾਂ ਨੂੰ ਜਾ ਰਹੇ ਆ ਤੇ ਬਣੇ ਰਹੋ ਨਾਲ। ਸੋ ਇਹ ਉਹ ਥਾਂ ਆ, ਤਕਰੀਬਨ ਦੋ ਘੰਟੇ ਪਹਿਲਾਂ ਨਾ ਅਸੀਂ ਇਸ ਥਾਂ ਦੇ ਵਿੱਚੋਂ ਲੰਘ ਕੇ ਗਏ ਸੀਗੇ, ਤਾਂ ਇਹ ਜੇਸੀਬੀ ਇੱਥੇ ਲੱਗੀ ਹੋਈ ਸੀਗੀ ਤੇ ਜਦੋਂ ਲੈਂਡਸਲਾਈਡਿੰਗ ਹੋਈ ਆ ਤੇ ਇਹ ਸਾਰਾ ਮਲਬਾ ਜਿਹੜਾ ਪਹਾੜ ਦਾ ਆ ਥੱਲੇ ਡਿੱਗ ਗਿਆ ਤੇ ਉਹਦੇ ਨਾਲ ਨਾਲ ਹੀ ਇੱਥੇ ਬਹੁਤ ਜ਼ਿਆਦਾ ਹੁਣ ਸਾਫ਼ ਸਫਾਈ ਕਰ ਦਿੱਤੀ ਗਈ ਆ, ਕਿਉਂਕਿ ਉਸ ਟਾਈਮ ਸਵੇਰ ਦੇ ਚਾਰ ਵਜੇ ਸੀਗੇ। ਤੇ ਆਉਣ ਦਾ ਫਾਇਦਾ ਜ਼ਰੂਰ ਹੈਗਾ ਆ, ਘੁੰਮਣ ਲਈ ਹਿਮਾਚਲ ਬਹੁਤ ਸੋਹਣਾ ਆ, ਪਰ ਅੱਜ ਕੱਲ ਥੋੜਾ ਜਿਹਾ ਖਤਰਨਾਕ ਜ਼ਰੂਰ ਆ, ਕਿਉਂਕਿ ਜਦੋਂ ਇਹ ਪਹਾੜ ਡਿੱਗਦੇ ਆ ਨਾ, ਕਿਸੇ ਨੂੰ ਪੁੱਛ ਕੇ ਨਹੀਂ ਡਿੱਗਦੇ। ਤਾਂ ਕਰਕੇ ਮਲਬਾ ਬਹੁਤ ਜ਼ਿਆਦਾ ਡੇ ਬਾਈ ਡੇ ਥੱਲੇ ਨਿਕਲ ਰਿਹਾ, ਕਿਉਂਕਿ ਪਹਾੜਾਂ ਨੇ ਤਾਂ ਦੱਸ ਕੇ ਨਹੀਂ ਡਿੱਗਣਾ। ਜਦੋਂ ਬਾਰਿਸ਼ ਹੋਣੀ ਆ, ਬਾਰਿਸ਼ ਦੇ ਨਾਲ ਨਾਲ ਮੌਸਮ ਖਰਾਬ ਹੋਣ ਦੇ ਨਾਲ ਇਹ ਪਹਾੜ ਵੀ ਥੱਲੇ ਡਿੱਗਦੇ ਆ। ਤਾਂ ਪਰ ਖਾਸ ਗੱਲ ਇਹ ਆ, ਬਾਰ-ਬਾਰ ਇੱਕ ਗੱਲ ਦੱਸ ਰਹੇ ਆ ਕਿ ਜਿਹੜੀਆਂ ਜੇਸੀਬੀਆਂ ਆ ਪੰਜ ਪੰਜ ਕਿਲੋਮੀਟਰ ਦੇ ਇਹ ਦਾਇਰੇ ਦੇ ਵਿੱਚ ਖੜੀਆਂ ਕੀਤੀਆਂ ਆ, ਰੋਡ ਡਿਵੀਜ਼ਨ ਕੀਤੀ ਹੋਈ ਸੀਗੀ, ਕਿਉਂਕਿ ਇੱਥੇ ਕਾਫੀ ਜਦੋਂ ਅਸੀਂ ਸਵੇਰੇ ਆਏ ਸੀਗੇ ਤਾਂ ਕਾਫੀ ਰਸ਼ ਸੀਗਾ, ਉਹਦੇ ਕਰਕੇ ਲੋਕਾਂ ਨੇ ਇਹ ਕਾਫੀ ਸਪੋਰਟ ਵੀ ਕੀਤੀ, ਆਪ ਵੀ ਮਦਦ ਕੀਤੀ, ਤਾਂ ਲੋਕਾਂ ਨੇ ਮਦਦ ਦੇ ਨਾਲ ਨਾਲ ਤਾਂ ਇਹ ਜਾਮ ਖੁੱਲ ਚੁੱਕਿਆ। ਲੋਕ ਜਾ ਰਹੇ ਆ, ਕੋਈ ਸ਼ਿਮਲੇ ਨੂੰ ਜਾ ਰਿਹਾ ਤੇ ਕੋਈ ਵਾਪਸ ਆ ਰਿਹਾ ਆ। ਬਹੁਤ ਅਜਿਹੇ ਲੋਕ ਆ ਜਿਹੜਾ ਸਫ਼ਰ ਛੱਡ ਕੇ ਵਿੱਚੋਂ ਹੀ ਵਾਪਸ ਜਾ ਰਹੇ। ਰੀਜ਼ਨ ਰੀਜ਼ਨ ਮੌਸਮ ਖਰਾਬ ਆ, ਬਹੁਤ ਖਰਾਬ ਆ। ਪੂਰਾ ਅਗਲਾ ਇੱਕ ਹਫ਼ਤਾ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੋਈ ਆ ਕਿ ਤੁਸੀਂ ਜੇ ਹੋ ਸਕਦਾ ਤੇ ਪਹਾੜੀ ਇਲਾਕਿਆਂ ਦੇ ਵਿੱਚ ਸਫ਼ਰ ਨਾ ਕਰੋ, ਕਿਉਂਕਿ ਪਹਾੜੀ ਇਲਾਕਿਆਂ 'ਚ ਸਫ਼ਰ ਕਰਨ ਦਾ ਮਤਲਬ ਤੁਸੀਂ ਮੌਤ ਨੂੰ ਗਲੇ ਲਗਾਉਣਾ ਆ। ਕਿਉਂਕਿ ਜਦੋਂ ਵੀ ਕਿਸੇ ਪਹਾੜ ਦੀ ਸਲਾਈਡਿੰਗ ਹੁੰਦੀ ਆ, ਪਹਾੜ ਥੱਲੇ ਡਿੱਗਦਾ ਆ, ਤਾਂ ਮਲਬਾ ਸਾਫ਼ ਕਰਨ ਨੂੰ ਤਕਰੀਬਨ ਤਿੰਨ ਤੋਂ ਚਾਰ ਘੰਟੇ ਲੱਗ ਜਾਂਦੇ ਆ। ਤੇ ਤਿੰਨ ਤੋਂ ਚਾਰ ਘੰਟੇ ਦਾ ਮਤਲਬ ਜਿਹੜਾ ਤੁਹਾਡਾ ਟ੍ਰੈਫਿਕ ਵਾ ਉਹ ਅੱਠ ਘੰਟੇ ਦਾ ਹੋ ਗਿਆ, ਕਿਉਂਕਿ ਜਿਹੜੀਆਂ ਗੱਡੀਆਂ ਖੜਨੀਆਂ ਉਹਨਾਂ ਨੂੰ ਲੰਘਾਉਣ ਦਾ ਵੀ ਬਹੁਤ ਔਖਾ ਹੋ ਜਾਂਦਾ। ਜਦੋਂ ਇੱਕ ਸੜਕ ਬੰਦ ਹੋ ਜਾਂਦੀ ਆ ਤੇ ਦੂਸਰੀ ਸੜਕ ਵੱਲੋਂ ਵਾਪਸੀ ਕਰਵਾਉਣੀ ਪੈਂਦੀ ਆ, ਕਿ ਵਨ ਵੇ ਚਲਾ ਕੇ ਦੋਨਾਂ ਪਾਸਾਂ ਤੋਂ ਇਹ ਸੜਕ ਨੂੰ ਚਲਾਉਣਾ ਪੈਂਦਾ ਆ। ਇੱਕ ਆ ਤਸਵੀਰ ਵਾ, ਇਹ ਸਵੇਰ ਦਾ ਮੀਂਹ ਪਿਆ ਤਾਂ ਕਿਸ ਹਿਸਾਬ ਨਾਲ ਜਿਹੜੇ ਪੱਥਰ ਵਾ ਰੁੜ ਚੁੱਕੇ ਆ। ਪੱਥਰਾਂ ਦੀ ਇਹ ਜਿਹੜੀ ਬਣਤਰ ਸੀ, ਜੋ ਧਰਤੀ ਸੀ ਤੋਂ ਹਿੱਲ ਚੁੱਕੀ ਹੈ। ਕਿੰਨਾ ਖਤਰਨਾਕ ਹੋਊਗਾ ਜਦੋਂ ਬਾਰਿਸ਼ ਪੈਂਦੀ ਆ ਤਾਂ ਇਹ ਮਾਹੌਲ ਬਣਦਾ ਆ ਕਿ ਤੁਸੀਂ ਦੇਖ ਲਓ ਕਿ ਕਿੰਨਾ ਖਤਰਨਾਕ ਹੋਊਗਾ ਕਿ ਬਾਰਿਸ਼ ਦੇ ਵਿੱਚ ਇਹ ਸਫ਼ਰ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਕਿ ਬਾਰਿਸ਼ ਦੇ ਵਿੱਚ ਸਫ਼ਰ ਨਾ ਕਰੋ। ਜੇ ਤੁਸੀਂ ਸਫ਼ਰ ਕਰਦੇ ਵੀ ਹੋ, ਮੌਸਮ ਨੂੰ ਦੇਖ ਕੇ ਚੱਲੋ। ਜੇ ਤੁਸੀਂ ਤੁਹਾਨੂੰ ਕਿਤੇ ਲੱਗਦਾ ਹੈ ਕਿ ਤੁਸੀਂ ਫਸ ਚੁੱਕੇ ਹੋ ਜਾਂ ਤੁਹਾਡੀ ਫਸਣ ਦੀ ਕਗਾਰ ਹੈਗੀ ਆ, ਤਾਂ ਤੁਸੀਂ ਉੱਥੇ ਆਪਣਾ ਸਟਾਪ ਲੈ ਕੇ, ਹੋਟਲ ਲੈ ਕੇ ਰੁਕ ਜਾਓ, ਤਾਂ ਜੋ ਤਾਂ ਜੋ ਤੁਸੀਂ ਆਪਣੀ ਸੇਫਲੀ ਘਰਾਂ ਨੂੰ ਵਾਪਸ ਜਾ ਸਕੋ। ਕਿਉਂਕਿ ਬੱਚਿਆਂ ਨੂੰ ਛੁੱਟੀਆਂ ਦਾ ਉਹ ਬੱਚੇ ਜਾਂਦੇ ਆ, ਪਰ ਨਾਲ ਨਾਲ ਸੇਫਟੀ ਵੀ ਜ਼ਰੂਰੀ ਆ। ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਥੋਂ ਦੇਖ ਰਹੇ ਹੋ। ਸਿਰਫ ਪੰਜਾਹ ਕਿਲੋਮੀਟਰ ਦੀ ਦੂਰੀ ਸੋਲਨ ਵੀ ਦਾ ਕਾਫੀ ਠੰਡਾ ਮੌਸਮ ਹੋ ਚੁੱਕਾ ਆ ਤੇ ਸ਼ਿਮਲਾ ਬਹੁਤ ਠੰਡਾ ਹੋ ਚੁੱਕਾ ਆ ਘੁੰਮਣ ਲਈ।
ਜਿੱਦਾਂ ਜਿੱਦਾਂ ਅੱਗੇ ਜਾ ਰਹੇ ਹਾਂ, ਰਸ਼ ਵੀ ਵੱਧ ਰਿਹਾ। ਮੌਸਮ ਨੋ ਡਾਊਟ ਬਹੁਤ ਵਧੀਆ ਹੋ ਰਿਹਾ, ਠੰਡ ਹੋ ਚੁੱਕੀ ਆ, ਟੈਂਪਰੇਚਰ ਵੀ ਚੌਦਾਂ ਤੱਕ ਆ ਚੁੱਕਾ ਆ। ਸੋਲਨ ਦਾ ਸ਼ਿਮਲਾ ਬਿਲਕੁਲ ਠੰਡਾ ਹੋ ਚੁੱਕਾ ਆ। ਮੀਂਹ ਪੈ ਰਿਹਾ, ਪਰ ਨੁਕਸਾਨ ਇਹ ਹੈ ਕਿ ਪੂਰਾ ਹਫ਼ਤਾ ਮੀਂਹ ਦਾ ਆ। ਤੁਸੀਂ ਦੇਖ ਲਓ ਸੜਕਾਂ ਗਿੱਲੀਆਂ ਆ, ਕਈ ਥਾਂ ਤਾਂ ਜਾਮ ਵੀ ਲੱਗਾ ਸੀ, ਜਿੱਦਾਂ ਪਿਛਲੇ ਪਿੱਛੇ ਤੁਸੀਂ ਦੇਖਿਆ ਕਿ ਜਾਮ ਲੱਗਾ ਹੋਇਆ ਸੀ। ਇਸੇ ਤਰ੍ਹਾਂ ਹੀ ਜਾਮ ਜਿਹੜਾ ਹੌਲੀ ਹੌਲੀ ਨਾ ਵੱਧ ਰਿਹਾ ਆ। ਜਿੱਥੇ ਤਾਂ ਡਬਲ ਰੋਡ ਆ ਉੱਥੇ ਤਾਂ ਠੀਕ ਆ, ਪਰ ਕਈ ਥਾਂ ਟਰੱਕ ਖੜ੍ਹੇ ਆ, ਜੇ ਸੀ ਬੀਆਂ ਖੜ੍ਹੀਆਂ ਆ ਜਾਂ ਛੋਟੇ ਫੋਰ ਵੀਲਰ ਖੜ੍ਹੇ ਆ, ਉਹਨਾਂ ਨੂੰ ਪਤਾ ਆ ਕਿ ਅੱਗੇ ਜਾਮ ਲੱਗਾ ਹੋਇਆ ਆ। ਅਤੇ ਸਾਡੀ ਬੇਨਤੀ ਇਹੀ ਆ ਕਿ ਜੇ ਤੁਸੀਂ ਆ ਰਹੇ ਆ ਤਾਂ ਪਲੀਜ਼ ਆਪਣੇ ਮੌਸਮ ਨੂੰ ਦੇਖ ਕੇ ਫਿਰ ਹੀ ਤੁਰੋ। ਬਹੁਤ ਹੈਰਾਨੀ ਵਾਲੀ ਗੱਲ ਆ, ਜਿੱਥੇ ਪੰਜਾਬ ਦੇ ਵਿੱਚ ਇੰਨੀ ਗਰਮੀ ਆ, ਸ਼ਾਇਦ ਉੱਥੇ ਵੀ ਅੱਜ ਮੀਂਹ ਪੈ ਜਾਵੇ। ਅਤੇ ਜਦੋਂ ਸਾਡੀ ਵੀਡੀਓ ਅਪਲੋਡ ਹੋਊਗੀ ਤਾਂ ਸ਼ਾਇਦ ਪੰਜਾਬ ਦੇ ਵਿੱਚ ਵੀ ਮੀਂਹ ਪੈਂਦਾ ਹੋਊਗਾ, ਕਿਉਂਕਿ ਦੱਸਿਆ ਹੋਇਆ ਕਿ ਅੱਜ ਮੀਂਹ ਪਊਗਾ ਉੱਥੇ। ਤਾਂ ਖੂਬਸੂਰਤ ਇਹ ਦੇਖਣ ਵਾਸਤੇ ਤੁਸੀਂ ਆ ਸਕਦੇ ਹੋ, ਸ਼ਿਮਲੇ ਵੀ ਘੁੰਮ ਸਕਦੇ ਹੋ, ਸੋਲਨ ਵੀ ਘੁੰਮ ਸਕਦੇ ਹੋ, ਆਨੰਦ ਮਾਣ ਸਕਦੇ ਹੋ, ਪਰ ਸਾਵਧਾਨੀ ਨਾਲ ਆਪਣੇ ਬੱਚਿਆਂ ਨੂੰ ਧਿਆਨ ਨਾਲ ਲੈ ਕੇ ਆਓ। ਤਿਲਕਣ ਵੀ ਟਰੈਕਿੰਗ ਬਿਲਕੁਲ ਨਾ ਕਰੋ, ਕਿਉਂਕਿ ਟਰੈਕਿੰਗ ਦਾ ਮੌਸਮ ਨਹੀਂ ਹੈਗਾ। ਪਹਾੜਾਂ ਦੇ ਉੱਪਰ ਕਾਫੀ ਤੇਜ਼ ਪਾਣੀ ਥੱਲੇ ਆ ਰਿਹਾ ਹੈ, ਕਿਉਂਕਿ ਪਹਾੜ ਦੇ ਉੱਪਰ ਕਾਫੀ ਹੈਵੀ ਰੇਨ ਹੋ ਰਹੀ ਆ।
ਅਤੇ ਸਾਡਾ ਮਕਸਦ ਸੀ ਸਿਰਫ ਇੱਕ ਇਹ ਵੀਡੀਓ ਦਿਖਾਉਣ ਦਾ ਕਿ ਕਾਫੀ ਮੌਸਮ ਖਰਾਬ ਹੋ ਰਿਹਾ ਆ, ਜਨਤਕ ਤੌਰ 'ਤੇ ਨਿਊਜ਼ ਦੇ ਵਿੱਚ ਵੀ ਆ ਰਿਹਾ ਆ। ਜਿੱਦਾਂ ਕੁੱਲੂ ਮਨਾਲੀ ਦੇ ਵਿੱਚ ਰਸ਼ ਵੱਧ ਰਿਹਾ ਹੈ, ਉਸੇ ਤਰ੍ਹਾਂ ਹੀ ਸੋਲਨ ਦੇ ਵਿੱਚ ਅਤੇ ਸ਼ਿਮਲੇ ਦੇ ਵਿੱਚ ਰਸ਼ ਵੱਧ ਰਿਹਾ ਆ। ਕਸੌਲੀ ਦੇ ਵਿੱਚ ਵੀ ਲੋਕਾਂ ਦਾ ਭੀੜ ਭੜੱਕਾ ਕਾਫੀ ਹੋਣ ਜਾ ਰਿਹਾ ਆ, ਪਰ ਜ਼ਿਆਦਾ ਜਿਹੜਾ ਮੌਸਮ ਖਰਾਬ ਹੋਊਗਾ ਸ਼ਿਮਲੇ ਦੇ ਵਿੱਚ ਆ। ਅਤੇ ਜਦੋਂ ਜਦੋਂ ਤੁਸੀਂ ਸ਼ਿਮਲੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਬਹੁਤ ਜਾਮ ਲੱਗਾ ਮਿਲੂਗਾ ਤੁਹਾਨੂੰ। ਇਹ ਅੱਜ ਦੀ ਵੀਡੀਓ ਅਪਲੋਡ ਹੋਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਮੀਂਹ ਜਦੋਂ ਤੁਸੀਂ ਨਿਊਜ਼ 'ਚ ਵੀ ਦੇਖੋਗੇ ਤਾਂ ਕਾਫੀ ਮੀਂਹ ਦੀ ਬਾਰਿਸ਼ ਹੁੰਦੀ ਨਜ਼ਰ ਆਊਗੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।